ਓਏ ਸੁੱਖਿਆ, ਓਏ ਤੂੰ ਅੱਜ ਕਿਵੇਂ ਤੜਕੇ ਨਿਰਣੇ ਕਾਲਜੇ ਆ ਵੱਜਿਆ ਅਚਾਨਚੱਕ? ਆਏ ਮਾਨ ਸਾਹਿਬ, ਮੈਂ ਤਾਂ ਤੇਰੇ ਕੋਲ ਇੱਕ ਸਰਕਾਰੀ ਕੰਮ ਜਿਹਾ ਆਇਆ ਸੀ। ਸੁੱਖਿਆ, ਤੈਨੂੰ ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਮੈਂ ਹਜੇ ਬੁੜੀਆਂ ਵਾਲੀ 1000 ਰੁਪਏ ਸਕੀਮ ਚਲਾਈ ਨਹੀਂ। ਜੋ ਚਲਾਤੀ ਮੈਂ ਭਰਜਾਈ ਦੇ ਖਾਤੇ 'ਚ ਪਹਿਲਾਂ ਪਵਾਊਂ। ਆ ਕਾਹਨੂੰ ਮਾਨ ਸਾਹਿਬ, ਓਏ ਇੱਕ ਕੰਮ ਹੋਰ ਆਏ ਸੀ ਇਸ ਤਾਂ। ਉਹ ਦੱਸ। ਮਾਨ ਸਾਹਿਬ ਦੇਖ ਲਓ, ਉਹ ਮਤਾ ਹੁਣ 60 ਤੋਂ ਉੱਤੇ ਟੱਪ ਗਿਆ ਤੇ ਸਿੰਮੂ 60 ਦੇ ਲੇਵੇ ਲੱਗੀ ਖੜੀ ਆ। ਤੂੰ ਐਂ ਕਰ, ਸਾਡੀ ਦੋਨਾਂ ਦੀ ਬੁਢੇਪਾ ਪੈਨਸ਼ਨ ਬਣਾ ਦੇ। ਹੱਥ ਬੜਾ ਟਾਈਟ ਹੋਇਆ ਪਿਆ, ਅਸੀਂ ਤਾਂ ਬਾਹਲੇ ਤੰਗ ਆ। ਓਏ ਸੁੱਖਿਆ, ਓਏ ਤੇਰੀ ਪੈਨਸ਼ਨ ਤਾਂ ਵੱਧ ਜੂਗੀ, ਓਏ ਭਰਜਾਈ ਦੀ ਪੈਨਸ਼ਨ ਹਜੇ 20 ਸਾਲ ਨਹੀਂ ਵੱਧਦੀ। ਆ ਤਾਂ ਮਾਨ ਸਾਹਿਬ, ਮੈਂ ਤਾਂ 2 ਸਾਲ ਹੀ ਘੱਟ ਆ, ਇੰਨਾ ਕੁ ਚੱਲ ਹੀ ਜਾਊਗਾ। ਆ ਮਾਨ ਸਾਹਿਬ, ਨਾਲੇ ਤੂੰ ਮੇਰਾ ਜਿਗਰੀ ਯਾਰ ਆ, ਉਹ ਤੈਨੂੰ ਕੀ ਫਰਕ ਪੈਂਦਾ 2 ਸਾਲਾਂ ਦਾ? ਓਏ ਸੁੱਖਿਆ, ਗੱਲ 2 ਸਾਲ ਦੀ ਨਹੀਂ। ਓਏ ਭਰਜਾਈ ਨੂੰ ਕੌਣ ਕਹਿ ਦੂਗਾ ਵੀ ਇਹ ਪੈਨਸ਼ਨ ਵਾਲੀ ਹੋ ਗਈ? ਕਿਆ? ਪਤਾ ਨਹੀਂ ਕਿਹੜੀ ਚੱਕੀ ਦਾ ਆਟਾ ਖਾਂਦੀ ਆ ਇਹ। ਓ ਫਿਕਰ ਨਾ ਕਰ, ਉਹ ਤੇਰੀ ਪੈਨਸ਼ਨ ਤਾਂ ਮੈਂ ਬਣਾ ਦੂੰ ਭਰਜਾਈ, ਪਰ ਤੇਰੀ ਪੈਨਸ਼ਨ ਵੱਜੂ ਗੁਰਪ੍ਰੀਤ ਦੇ ਨਾਲ।